ਆਹ ਨਕਸ਼ਾ ਭੇਜਿਆ ਆਪਾਂ ਨੂੰ ਭਰਾ ਨੇ, ਚਾਹੇ ਤਾਂ ਪਰਖਣ ਲਈ ਭੇਜਿਆ, ਚਾਹੇ ਵੈਸੇ ਭੇਜਿਆ ਜ਼ਮੀਨ ਮਿਣਤੀ ਦਾ, ਹਨਾ। ਆਪਾਂ ਨੂੰ ਕੋਈ ਗਿਲਾ ਸ਼ਿਕਵਾ ਨਹੀਂ। ਆਪਾਂ ਤੁਹਾਨੂੰ ਕੱਢ ਕੇ ਦਿਖਾਉਣੇ ਆ। ਦੋ ਤਰੀਕੇ ਹੈ, ਠੀਕ ਹੈ। ਇੱਕ ਤਾਂ ਸਿੰਪਲ ਹੈ, ਇੱਕ ਇਹ ਤੇ ਲੱਗੂਗਾ ਸੈਮੀ ਪੈਰਾਮੀਟਰ ਦਾ ਫਾਰਮੂਲਾ, ਹਨਾ, ਜਿਹਦੇ ਵਿੱਚ ਆਪਾਂ ਨੂੰ ਕਰਨ, ਹਨਾ, ਉਹ ਵੀ ਜ਼ਰੂਰੀ ਹੁੰਦਾ। ਚਲੋ ਆਪਾਂ ਪਹਿਲਾਂ ਤੁਹਾਨੂੰ ਸਿੰਪਲ ਤਰੀਕੇ ਨਾਲ ਦੱਸਦੇ ਹਾਂ, ਹਨਾ। ਭਰਾ ਨੇ ਕਿਹਾ ਵੀ A ਤੇ B ਦੋਨੇ ਪਾਰਟ ਕੱਢ ਕੇ ਦਿਖਾ, ਠੀਕ ਹੈ। ਹੁਣ ਜੇ ਆਪਾਂ A part ਚੱਕ ਲਈਏ ਇਹਦਾ, ਹਨਾ, ਜੇ ਲੰਬਾਈਆਂ ਚੌੜਾਈਆਂ ਅੱਡੋ ਅੱਡ ਹੋਣ ਤਾਂ ਇਹ ਨਿਕਲ ਜਾਂਦਾ ਵੀ ਲੰਬਾਈਆਂ ਚੌੜਾਈਆਂ ਦੋਨੇ ਜੋੜ ਲਓ, ਹਨਾ, ਚੌੜਾਈਆਂ ਦੋਨੇ ਜੋੜ ਲਓ, ਲੰਬਾਈਆਂ ਦੋਨੇ ਜੋੜ ਲਓ, ਬਟੇ 2 ਕਰ ਦਿਓ। ਜਿਵੇਂ ਹੁਣ ਆਪਾਂ A part ਚੱਕਿਆ, ਠੀਕ ਹੈ, A part ਦੀ ਆਪਾਂ ਇਹ ਚੌੜਾਈਆਂ, ਹਨਾ, 71 ਤੇ ਪਲੱਸ 75 ਕਰਤਾ, 146 ਹੋ ਗਿਆ, ਬਟੇ 2 ਕਰਤਾ, 73 ਆ ਗਿਆ। ਆਪਣੇ ਕੋਲੇ ਜਿਹੜੀ ਚੌੜਾਈ ਹੈ 73 ਆ ਗਈ। ਫਿਰ ਆਪਾਂ ਲੰਬਾਈ ਹੈ 224 ਹੈ ਤੇ 215 ਹੈ, ਇਹਨਾਂ ਨੂੰ ਜੋੜ ਕੇ ਬਟੇ 2 ਕਰਤਾ, 439 ਬਟੇ 2, ਇਹ 219.5 ਆ ਗਈ, ਹਨਾ। ਹੁਣ ਆਪਣੇ ਕੋਲੇ ਲੰਬਾਈ ਚੌੜਾਈ ਆ ਗਈ, ਠੀਕ ਹੈ। ਜਿਵੇਂ ਲੰਬਾਈ ਆਪਣੇ ਕੋਲੇ 219 ਆ ਗਈ, ਚੌੜਾਈ 73 ਆ ਗਈ, ਹਨਾ। ਤੇ ਇਹਦਾ ਫਾਰਮੂਲਾ ਕੀ ਹੁੰਦਾ? ਲੰਬਾਈ ਗੁਣਾ ਚੌੜਾਈ। ਦੋਨਾਂ ਦੀ ਲੰਬਾਈ ਗੁਣਾ ਚੌੜਾਈ ਕਰਤੀ, ਆਪਣੇ ਕੋਲੇ 16,023.5 ਸਕੁਏਅਰ ਫੁੱਟ ਆ ਗਿਆ, ਹਨਾ। ਹੁਣ ਜੇ ਇਹਨੂੰ ਆਪਾਂ ਮਰਲਿਆਂ 'ਚ ਕੱਢਣਾ ਤਾਂ ਬਟੇ 272.25 ਕਰ ਦਿਓ। ਬਟੇ 272.25 ਕੀਤਾ ਤਾਂ 58.85 ਆ ਗਿਆ। ਜੇ ਹੁਣ ਇਹਨੂੰ ਕਨਾਲਾਂ 'ਚ ਕੱਢਣਾ ਤਾਂ ਬਟੇ 20 ਕਰ ਦਿਓ। ਹੁਣ ਬਟੇ 20 ਕੀਤਾ, 2.9 ਕਨਾਲਾਂ ਆ ਗਈਆਂ। ਪਹਿਲਾ ਪਾਰਟ ਆਪਣਾ ਹੋ ਗਿਆ ਕਲੀਅਰ। ਹੁਣ ਆ ਜਾਓ ਦੂਜੇ ਪਾਰਟ ਤੇ, B ਤੇ, ਹਨਾ। B ਤੇ ਵੀ ਉਹੀ ਕੁਛ ਚੱਲੂਗਾ, ਲੰਬਾਈਆਂ ਚੌੜਾਈਆਂ, ਚੌੜਾਈਆਂ ਚੌੜਾਈਆਂ ਦੋਨੇ ਜੋੜ ਲਓ, ਲੰਬਾਈਆਂ ਲੰਬਾਈਆਂ ਦੋਨੇ ਜੋੜ ਲਓ, ਹਨਾ। ਹੁਣ ਆਪਣੇ ਕੋਲੇ ਲੰਬਾਈ ਹੈ 215 ਤੇ 209, ਦੋਨੇ ਜੋੜ ਲਈਆਂ ਆਪਾਂ, 424 ਹੋ ਗਿਆ, ਬਟੇ 2 ਲਾਤਾ, 212 ਫੁੱਟ ਆਪਣੇ ਕੋਲੇ ਲੰਬਾਈ ਆ ਗਈ। ਹੁਣ ਚੌੜਾਈ ਦੀ ਗੱਲ ਕਰੀਏ, 123 ਹੈ ਤੇ 127 ਹੈ, ਹਨਾ। ਦੋਨੇ ਜੋੜ ਲਈਆਂ, 250 ਹੋ ਗਿਆ, ਬਟੇ 2 ਲਾਤਾ, 125 ਆਪਣੇ ਕੋਲੇ ਚੌੜਾਈ ਆ ਗਈ। ਹੁਣ ਉਹੀ ਫਾਰਮੂਲਾ ਲੱਗ ਜੂ, ਲੰਬਾਈ ਗੁਣਾ ਚੌੜਾਈ, 212 ਗੁਣਾ 125, 26,500 ਸਕੁਏਅਰ ਫੁੱਟ ਆ ਗਿਆ ਆਪਣੇ ਕੋਲੇ। 26,500 ਸਕੁਏਅਰ ਫੁੱਟ ਦਾ ਜੇ ਆਪਾਂ ਮਰਲੇ ਕੱਢਣੇ ਆ ਤਾਂ ਬਟੇ 272 ਪੁਆਇੰਟ ਆਪਾਂ 25 ਲਾ ਦਈਏ ਤਾਂ ਆਪਣੇ ਕੋਲੇ 97.33 ਮਰਲੇ ਆ ਜਾਣਗੇ। ਜੇ ਹੁਣ ਆਪਾਂ ਕਨਾਲਾਂ ਕੱਢਣੀਆਂ ਤਾਂ ਬਟੇ 20 ਲਾ ਦਈਏ, 4.8 ਕਨਾਲਾਂ ਆ ਜਾਣਗੀਆਂ, ਠੀਕ ਹੈ। B part ਆ ਗਿਆ 4.8 ਕਨਾਲਾਂ ਤੇ A part ਆਪਣੇ ਕੋਲੇ ਆ ਗਿਆ 2.9 ਕਨਾਲਾਂ। ਜੇ ਟੋਟਲ ਆਪਾਂ ਦੇਖੀਏ ਤਾਂ 4.8 ਕਨਾਲਾਂ ਪਲੱਸ 2.9 ਕਨਾਲਾਂ ਆਪਣੇ ਕੋਲੇ ਬਣ ਜਾਣਗੀਆਂ 7.7 ਕਨਾਲਾਂ, ਠੀਕ ਹੈ। ਇਹ ਤਾਂ ਆ ਗਿਆ ਹੁਣ ਭਾਈ ਸਿੰਪਲ ਤਰੀਕਾ। ਜੇ ਹੁਣ ਆਪਾਂ ਸੈਮੀ ਪੈਰਾਮੀਟਰ ਕੱਢਣਾ ਹੈ, ਠੀਕ ਹੈ, ਇਹਦਾ ਫਾਰਮੂਲਾ ਲੱਗਦਾ ਹੁੰਦਾ ਹੈ, ਠੀਕ ਹੈ, ਜਿਵੇਂ ਰੂਟ ਦੇ ਥੱਲੇ S ਠੀਕ ਹੈ, ਬ੍ਰੈਕਟ 'ਚ S minus A, ਫੇਰ ਬ੍ਰੈਕਟ ਬੰਦ, ਫੇਰ ਬ੍ਰੈਕਟ 'ਚ S minus B, ਠੀਕ ਹੈ, ਫੇਰ ਬ੍ਰੈਕਟ, ਫੇਰ S minus C, ਠੀਕ ਹੈ। ਹੁਣ ਜੇ ਆਪਾਂ ਕੱਢ ਕੇ ਇਹਦਾ ਮੰਨ ਲਓ ਕਰਨ ਕੱਢਣਾ, ਤਾਂ ਕਰਨ ਪਹਿਲਾਂ ਆਪਾਂ ਨੂੰ ਚਾਹੀਦਾ ਹੋਊਗਾ ਜ਼ਰੂਰੀ, ਹਨਾ। ਕਰਨ ਕੱਢਣ ਵਾਸਤੇ ਵੀ ਇਹਦਾ ਫਾਰਮੂਲਾ ਲੱਗੂਗਾ, ਕਰਨ ਸਕੁਅਰ ਬਰਾਬਰ ਲੰਬ ਸਕੁਅਰ ਪਲੱਸ ਆਧਾਰ ਸਕੁਅਰ। ਜੇ ਹੁਣ ਆਪਾਂ ਇਹਨੂੰ ਕਰੀਏ, ਮੰਨ ਲਓ ਕਰਨ ਹੋ ਗਿਆ, ਜਿਹੜਾ ਵਿਕਰਨ ਹੁੰਦਾ ਨਾ, ਹਾਈਪੋਟੇਨੀਅਸ ਸਕੁਅਰ, ਠੀਕ ਹੈ, ਬਰਾਬਰ ਲੰਬ ਤੇ ਆਧਾਰ, ਹਨਾ, ਬੇਸ ਤੇ ਪਰਪੈਂਡੀਕੂਲਰ, ਠੀਕ ਹੈ। ਇਹ ਚੀਜ਼ਾਂ ਆਪਾਂ ਕੱਢ ਕੇ ਫੇਰ ਕੱਢ ਸਕਦੇ ਹਾਂ। ਤੇ ਇਹ ਆਪਾਂ ਲਾ ਕੇ ਸਾਰਾ ਕੁਝ ਆਪਾਂ ਨੂੰ ਕਰਨ ਪਹਿਲਾਂ ਜੇ ਦਿੱਤਾ ਹੋਵੇ ਤਾਂ ਬਾਹਲੀ ਸੋਹਣੀ ਗੱਲ ਆ, ਹਨਾ। ਜਿਹਨੂੰ ਆਪਾਂ ਕਹਿੰਦੇ ਨੇ ਵਿਕਰਨ ਆਪਣੇ ਕੋਲੇ ਦਿੱਤਾ ਹੋਵੇ ਤਾਂ ਬਾਹਲੀ ਸੋਹਣੀ ਗੱਲ ਹੈ, ਨਹੀਂ ਆਪਾਂ ਨੂੰ ਕੱਢਣਾ ਪੈਂਦਾ ਉਹਦਾ ਵਿਕਰਨ ਦਾ ਜਿਹੜਾ ਆਪਣੇ ਕੋਲੇ ਫਾਰਮੂਲਾ ਉਹ ਆ ਹੈ ਕਰਨ ਸਕੁਅਰ। ਕਰਨ ਨੂੰ ਕੁਝ ਵੀ ਮੰਨ ਲਓ, C ਮੰਨ ਲਓ, D ਮੰਨ ਲਓ, ਕੁਝ ਵੀ ਮੰਨ ਲਓ, ਹਨਾ। D square ਬਰਾਬਰ ਲੰਬ ਸਕੁਅਰ ਪਲੱਸ ਆਧਾਰ ਸਕੁਅਰ, ਹਨਾ। ਇਹਨੂੰ ਆਪਾਂ AB ਮੰਨ ਲੈਂਦੇ ਆ, ਲੰਬ ਸਕੁਅਰ ਤੇ ਆਧਾਰ ਸਕੁਅਰ। ਇਹਨੂੰ A square plus B square ਮੰਨ ਲਿਆ ਜੇ ਆਪਾਂ, ਹਨਾ। ਤੇ ਹੁਣ ਇਹਦਾ ਆਪਾਂ ਕੱਢਾਂਗੇ, ਜੇ ਮੰਨ ਲਾ A part ਦਾ ਆਪਾਂ ਕੱਢਣਾ ਹੈ, ਹਨਾ, ਇਹ ਕਰਨ ਕੱਢਣਾ ਤਾਂ ਇਹ 75 ਹੋ ਗਿਆ 215, ਹਨਾ, 75 ਸਕੁਅਰ ਪਲੱਸ 215 ਸਕੁਅਰ, ਉਦੋਂ ਬਾਅਦ ਲੰਮਾ ਵਗ ਜੂ, ਐਂ ਵੀ ਨਿਕਲਿਆ ਹੋਊਗਾ, ਹਨਾ। ਤਾਂ ਆਪਾਂ ਤੁਹਾਨੂੰ ਕੱਢ ਕੇ ਸਿੰਪਲ ਤਰੀਕੇ ਨਾਲ ਦੱਸਤਾ, ਉਸ ਤਰੀਕੇ ਨਾਲ ਕੱਢ ਲਿਆ ਕਰੋ। ਓਕੇ ਜੀ।